ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਬਟਾਲਾ ਪੁਲਿਸ ਵੱਲੋਂ 350 ਮੋਬਾਈਲ ਉਹਨਾਂ ਦੇ ਅਸਲ ਮਾਲਕਾਂ ਨੂੰ ਦਿੱਤੇ ਗਏ। ਉਸ ਮੌਕੇ ਨਾਜਦੀਪ ਸਿੰਘ ਉਰਫ ਛੋਟਾ ਘੁੱਗੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਓ ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਆ ਨਾਜਦੀਪ ਸਿੰਘ ਤੇ ਕਈ ਮੈਨੂੰ ਪਿਆਰ ਨਾਲ ਨਿੱਕਾ ਘੁੱਗੀ ਵੀ ਕਹਿੰਦੇ ਆ। ਉਹ ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ, ਉਹ YouTube ਤੇ ਅਕਸਰ ਹੀ ਵੇਖਦੇ ਹੋਵੋਗੇ। ਉਹ ਨਾਲੇ ਅੱਜ ਤੇ ਤੁਹਾਨੂੰ ਤੁਹਾਡੇ ਫੋਨ ਮਿਲਣੇ ਆ। ਉਹ ਤੁਹਾਨੂੰ ਤੇ ਆਪਣੇ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਵਾ ਤੇ ਤੁਸੀਂ ਸਿੱਲੇ ਸਿੱਲੇ ਬੜੇ ਬੈਠੇ ਜੇ। ਫੇਰ ਇੱਕ ਵਾਰੀ ਬਟਾਲਾ ਪੁਲਿਸ ਦੇ ਨਾਮ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ, ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਇਹ ਫੋਨ ਲੱਭ ਕੇ ਦਿੱਤੇ ਆ। ਜਿਨ੍ਹਾਂ ਜਿਨ੍ਹਾਂ ਨੇ ਤਾੜੀ ਨਾ ਮਾਰੀ, ਉਹਨਾਂ ਨੂੰ ਫਿਰ ਫੋਨ ਨਹੀਂ ਜੇ ਮਿਲਣਾ। ਮਾਰ ਦੋ ਇੱਕ ਵਾਰੀ ਹੋਰ। ਤੇ ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਬਟਾਲਾ ਪੁਲਿਸ ਹਰ 3-4 ਮਹੀਨਿਆਂ ਬਾਅਦ ਹਜ਼ਾਰਾਂ ਲੋਕਾਂ ਦੇ ਫੋਨ ਲੱਭ ਕੇ ਦਿੰਦੇ ਆ। ਤੇ ਤੁਸੀਂ ਮੇਰੇ ਵੀਰ ਤਗੜੇ ਹੋ ਕੇ ਗਵਾਈ ਜਾਓ ਵੀ ਬਟਾਲਾ ਪੁਲਿਸ ਨੇ ਲੱਭ ਹੀ ਦੇਣੇ ਆ। ਹੱਸ ਲਿਆ ਕਰੋ ਯਾਰ, ਤਾੜੀ ਵੀ ਮਾਰ ਦਿਆ ਕਰੋ ਯਾਰ। ਤੇ ਦੋਸਤੋ, ਤੁਸੀਂ ਕਦੀ ਇਹ ਕਹਾਵਤ ਤੇ ਸੁਣੀ ਹੋਣੀ ਆ ਵੀ ਕਦੀ ਗੰਗਾ ਗਈਆਂ ਹੱਡੀਆਂ ਵਾਪਸ ਨਹੀਂ ਆਉਂਦੀਆਂ, ਪਰ ਸਾਡੇ ਐਸਐਸਪੀ ਸਾਹਿਬ ਤੇ ਬਟਾਲਾ ਪੁਲਿਸ ਨੇ ਗੰਗਾ ਗਈਆਂ ਹੱਡੀਆਂ ਵਾਪਸ ਲੈ ਆਂਦੀਆਂ ਜੇ। ਮਤਲਬ ਕਿ ਅੱਜ ਤੁਹਾਨੂੰ ਤੁਹਾਡੇ ਸਾਰੇ ਫੋਨ ਮਿਲ ਜਾਣੇ ਆ।
Very good.
ਤੇ ਮੈਂ ਬਸ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਐਸਐਸਪੀ ਸਾਹਿਬ, ਤੁਸੀਂ ਬਸ ਏਦਾਂ ਹੀ ਨੇਰੀਆਂ ਲਿਆਈ ਜਾਓ ਤੇ ਜਿਹੜੇ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਓ। ਧੰਨਵਾਦ।
ਬਹੁਤ ਜ਼ਿਆਦਾ ਮਿਹਨਤ ਕਰਕੇ
ਅੱਛਾ, ਅੱਜ ਤੁਸੀਂ ਪਹੁੰਚੇ ਹੋ, ਪੰਜਾਬ ਪੁਲਿਸ ਵੱਲੋਂ 1350 ਮੋਬਾਈਲ ਜਿਹੜੇ ਹੈਗੇ ਆ ਵੰਡ ਚੁੱਕੇ ਨੇ, 350 ਮੋਬਾਈਲ ਫਿਰ ਵੰਡ ਰਹੇ ਨੇ ਅੱਜ ਜਿਨ੍ਹਾਂ ਦੇ ਗੁਆਚੇ ਸੀ। ਤੁਸੀਂ ਕੀ ਕਹੋਗੇ ਪੰਜਾਬ ਪੁਲਿਸ ਨੂੰ?
ਇਹ ਬਹੁਤ ਵਧੀਆ ਕੰਮ ਆ। ਮੋਬਾਈਲ ਵਿੱਚ ਕਿੰਨੀਆਂ ਯਾਦਾਂ ਹੁੰਦੀਆਂ ਬੰਦੇ ਦੀਆਂ।
80 ਤੋਂ 90 ਤੱਕ ਜੇ ਕੋਈ ਹੈਗਾ ਤੇ ਆ ਜਾਓ। 80 ਤੋਂ 90, 90 ਤੋਂ 100 ਤੱਕ ਜੇ ਸੀਰੀਅਲ ਨੰਬਰ ਵਿੱਚ ਹੈਗਾ, 90 ਤੋਂ 100।
ਹੋਰ ਕੋਈ ਇੱਥੇ ਤੁਹਾਨੂੰ ਆ ਕੇ ਕੋਈ ਇਹੋ ਜਿਹੀ ਚੀਜ਼
92, 93, 94, 95, 96, 97, 98, 99, 100। ਆਓ ਜੀ।
ਤਾਂ ਬਸ ਮੋਬਾਈਲ ਵੇਖੋ ਤੁਸੀਂ ਕਿੰਨੇ, 1350।
90 ਤੋਂ 100 ਤੱਕ ਜੇ ਕੋਈ ਹੈਗਾ ਵੀਰ ਮੇਰਾ, ਅੱਗੇ ਆ ਜਾਓ।
ਬੜੀ ਮਿਹਨਤ ਕਰਨੀ ਪਈ ਹੋਏਗੀ ਪੰਜਾਬ ਪੁਲਿਸ ਨੂੰ।
ਟਰੇਸ ਕਰਕੇ ਲੱਭਣੇ ਕਿੰਨਾ ਔਖਾ ਕੰਮ ਆ ਤੇ
ਫਿਰ ਵੀ ਕਾਫੀ ਮਿਹਨਤ ਕਰ ਰਹੀ ਹੈ ਸਾਡੀ ਬਟਾਲਾ ਪੁਲਿਸ। 1350 ਫੋਨ ਲੱਭ ਕੇ ਦੇ ਚੁੱਕੀ ਹੈ ਤੇ 350 ਫੋਨ ਜਿਹੜੀ ਹੈ ਅੱਜ ਦੇ ਰਹੀ ਹੈ 2 ਤਰੀਕ ਇਹ 2026 ਦਾ ਗਿਫਟ ਹੋ ਸਕਦਾ ਨਾ ਪੰਜਾਬ
90 ਤੋਂ 100।
90 ਤੋਂ 100 ਨੰਬਰ ਵੀਰ ਜੀ, ਆ ਜਾਓ ਇੱਧਰ ਲਾਈਨ 'ਚ ਆ ਜਾਓ।
ਗਿਫਟ।
ਨਾਲੇ ਤੁਹਾਡੀ ਤੁਸੀਂ ਦਾੜ੍ਹੀ ਬੜੀ ਕੀਤੀ ਆ, ਚਿੱਟੇ ਚਿੱਟੇ ਤੁਹਾਡੇ ਵਾਲ ਵਾ, ਉਹ ਮੁੰਡੇ ਖੁੰਡੇ ਬਣ ਕੇ ਰਿਹਾ ਕਰੋ, ਤੁਹਾਡਾ ਤੇ ਇੱਕ ਹੋਰ ਵਿਆਹ ਹੋ ਜਾਣਾ ਵਾ।
90 ਤੋਂ 100।
ਸੱਚੀ?
ਆਹੋ।
ਜੇ ਮੈਂ ਦਾੜ੍ਹੀ ਕਾਲੀ ਕਰ ਲਾਂਗਾ, ਵਾਲ ਕਾਲੇ ਕਰ ਲਾਂਗਾ?
ਫੇਰ ਤੁਸੀਂ 25 ਸਾਲਾਂ ਦੇ ਲੱਗਣਾ ਜੇ।
ਸੱਚੀ? ਮੈਂ 25 ਸਾਲਾਂ ਦਾ ਲੱਗਣਾ ਵਾ?
ਹਾਂ, ਡਾਈ ਡੂਈ ਕਰ ਲਿਆ ਕਰੋ।
ਜ਼ਰੂਰ ਜ਼ਰੂਰ, ਮੈਂ ਡਾਈ ਹੁਣ ਕਰਾ ਕੇ ਰੱਖੂੰ। ਠੀਕ ਹੈ?
ਠੀਕ ਆ।
ਓਕੇ।
ਤੇ ਮਤਲਬ ਫੜ ਵੱਢੇ ਜਾਂਦੇ ਆ, ਤੇ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਸਾਰੇ ਪਰਹੇਜ਼ ਕਰਨ ਚਾਈਨਾ ਡੋਰ ਦਾ।
ਸਭ ਤੋਂ ਪਹਿਲਾਂ ਟੋਕਨ ਲਓ। ਟੋਕਨ ਲੈਣ ਤੋਂ ਬਾਅਦ ਆਰਾਮ ਨਾਲ ਕੁਰਸੀ ਤੇ ਬੈਠ ਜਾਓ, ਜਿਹਦਾ ਸੀਰੀਅਲ ਕਾਰਡ ਪੈਂਦੀ।
ਧਾਗੇ ਵਾਲੀ ਨਹੀਂ ਮਿਲੀ? ਧਾਗੇ ਵਾਲੀ ਮੈਂ ਤੁਹਾਨੂੰ ਦੱਸਦਾ ਵਾਂ ਕਿ ਬਟਾਲੇ ਦੇ ਵਿੱਚ ਮੇਰੇ ਖਿਆਲ ਅਮਰ ਬੇਕਰੀ ਜਿੱਥੇ ਹੈ ਨਾ, ਉੱਥੇ ਰੀਲ ਲਾਉਂਦੇ ਆ।
ਠੀਕ ਆ।
ਉੱਥੇ ਧਾਗੇ ਵਾਲੀ ਰੀਲ ਲਾਉਂਦੇ ਆ, ਤਾਂ ਕਿ ਮੈਂ ਲੰਘਦੇ ਲੰਘਦੇ ਨਾ ਵੇਖਿਆ ਸੀ। ਠੀਕ ਹੈ, ਬਾਕੀ ਮੈਂ ਤੁਹਾਨੂੰ ਲੱਭ ਕੇ ਨਾ ਜ਼ਰੂਰ ਫੋਨ ਕਰਕੇ ਦੱਸਾਂਗਾ ਕਿ ਹਾਂ, ਧਾਗੇ ਵਾਲੀ ਰੀਲ ਕਿੱਥੋਂ ਮਿਲ ਰਹੀ ਹੈ। ਠੀਕ ਹੈ ਜੀ।